ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
DainikSavera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਖਬਰ ਜੁੜੀ ਹੋਈ ਹੈ ਹੜ੍ਹਾਂ ਦੇ ਨਾਲ, ਹੜ੍ਹਾਂ ਦੀਆਂ ਹਾਲਤਾਂ ਤੇ ਹਾਲਾਤਾਂ ਦੇ ਨਾਲ ਕੀ ਕੁਝ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ ਤੇ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਇਸ ਡੈਮ ਦੇ ਵਿੱਚੋਂ 1,50,000 ਕਿਊਸਿਕ ਪਾਣੀ ਜਿਹੜਾ ਉਹ ਛੱਡਿਆ ਜਾਏਗਾ। ਲਗਾਤਾਰ ਵੱਡੇ ਪੱਧਰ ਦੇ ਉੱਪਰ ਚਰਚਾਵਾਂ ਜਿਹੜੀਆਂ ਨੇ ਹੜ੍ਹਾਂ ਨੂੰ ਲੈ ਕੇ ਤੇ ਹੜ੍ਹਾਂ ਦੀਆਂ ਬਣੀਆਂ ਹੋਈਆਂ ਸਥਿਤੀਆਂ ਨੂੰ ਲੈ ਕੇ ਚੱਲ ਰਹੀਆਂ ਨੇ। ਇਸੇ ਦੇ ਦਰਮਿਆਨ ਇਹ ਪਾਣੀ ਦੀ ਮਾਤਰਾ ਜਿਹੜੀ ਹੈ ਲਗਾਤਾਰ ਪੰਜਾਬ ਵਾਲੇ ਪਾਸੇ ਨੂੰ ਜਿਹੜੀ ਛੱਡੀ ਜਾਏਗੀ, ਉਸ ਦੇ ਨਾਲ ਪੰਜਾਬ ਦੇ ਵਿੱਚ ਹੜ੍ਹਾਂ ਦੀ ਹਾਲਤ ਜਿਹੜੀ ਹੈ ਹੋਰ ਗੰਭੀਰ ਹੋ ਸਕਦੀ ਹੈ। ਇਸ ਦੇ ਨਾਲ ਕਿਹੜੇ-ਕਿਹੜੇ ਜ਼ਿਲ੍ਹੇ ਪ੍ਰਭਾਵਿਤ ਹੋਣਗੇ, ਉਹ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ ਤੇ ਕਿੱਥੇ-ਕਿੱਥੇ ਕਿਹੜਾ-ਕਿਹੜਾ ਕਿਵੇਂ-ਕਿਵੇਂ ਦਾ ਅਲਰਟ ਜਿਹੜਾ ਉਹ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤਾ ਗਿਆ, ਇਹ ਸਾਰੀਆਂ ਜਾਣਕਾਰੀਆਂ ਸਟੀਕਤਾ ਦੇ ਨਾਲ ਇਸ ਵਿਸ਼ੇਸ਼ ਰਿਪੋਰਟ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਪੌਂਗ ਡੈਮ ਦੇ ਵਿੱਚੋਂ ਛੱਡਿਆ ਜਾਣ ਵਾਲਾ ਪਾਣੀ ਬਿਆਸ ਦਰਿਆ ਦੇ ਵਿੱਚ ਆਉਂਦਾ ਹੈ। ਬਿਆਸ ਦਰਿਆ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਖਤਰਾ ਇਸ ਵਕਤ ਲਗਾਤਾਰ ਵੱਡਾ ਮੰਡਰਾ ਰਿਹਾ ਹੈ। ਕੁਝ ਸਮਾਂ ਪਹਿਲਾਂ ਤੁਹਾਡੇ ਨਾਲ DainikSavera ਟੀਵੀ ਦੇ ਵੱਲੋਂ ਸਾਂਝੀ ਕੀਤੀ ਗਈ ਖਬਰ ਦੇ ਵਿੱਚ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਕਿ ਕਪੂਰਥਲਾ ਦੇ ਡੀਸੀ ਸਾਹਿਬਾਨ ਜਿਹੜੇ ਨੇ, ਉਹਨਾਂ ਦੇ ਵੱਲੋਂ ਨੀਵੇਂ ਇਲਾਕੇ ਦੇ ਵਿੱਚ ਰਹਿੰਦੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਭਾਈ ਆਪੋ ਆਪਣਾ ਜ਼ਰੂਰੀ ਸਮਾਨ ਜਿਹੜਾ ਉਹ ਸਮੇਟ ਕੇ ਉੱਚੇ ਇਲਾਕਿਆਂ ਦੇ ਵਿੱਚ ਆਇਆ ਜਾਵੇ ਜਾਂ ਫਿਰ ਸੁਰੱਖਿਅਤ ਥਾਵਾਂ ਦੇ ਉੱਪਰ ਪਹੁੰਚਿਆ ਜਾਵੇ। ਇਸੇ ਤਰੀਕੇ ਦੇ ਨਾਲ ਹੁਸ਼ਿਆਰਪੁਰ ਦੇ ਵਿੱਚ ਵੀ ਅਪੀਲ ਜਿਹੜੀ ਆ ਲੋਕਾਂ ਨੂੰ ਕੀਤੀ ਗਈ ਹੈ ਤੇ ਨਾਲ ਲੱਗਦੇ ਇਲਾਕੇ ਜਿਹੜੇ ਕਿ ਵੱਧ ਪ੍ਰਭਾਵਿਤ ਹੋ ਵੀ ਚੁੱਕੇ ਨੇ ਜਾਂ ਫਿਰ ਹੋ ਸਕਦੇ ਨੇ, ਇਹ ਸਾਰੀਆਂ ਦੋਵੇਂ ਸਥਿਤੀਆਂ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹਰੇਕ ਉਸ ਵਿਅਕਤੀ ਦੀ ਜਾਨੀ ਤੇ ਮਾਲੀ ਸੁਰੱਖਿਆ ਜਿਹੜੀ ਹੈ ਯਕੀਨੀ ਬਣਾਈ ਜਾਵੇ। ਹੁਣ 1,05,000 ਕਿਊਸਿਕ ਪਾਣੀ ਪੌਂਗ ਡੈਮ ਦੇ ਵਿੱਚੋਂ ਲਗਾਤਾਰਤਾ ਦੇ ਵਿੱਚ ਜਦੋਂ ਬਿਆਸ ਦਰਿਆ ਦੇ ਵਿੱਚ ਆਏਗਾ ਤਾਂ ਬਿਆਸ ਦਰਿਆ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ, ਹੁਸ਼ਿਆਰਪੁਰ ਦੀ ਗੱਲ ਕਰ ਲਈਏ, ਕਪੂਰਥਲੇ ਦੀ ਗੱਲ ਕਰ ਲਈਏ ਜਾਂ ਫਿਰ ਗੱਲ ਗੁਰਦਾਸਪੁਰ ਦੀ ਜਾਂ ਫਿਰ ਅੱਗੇ ਜਿਹੜੇ ਇਲਾਕੇ ਪੈਂਦੇ ਨੇ ਇਹਨਾਂ ਦੀ ਗੱਲ ਕਰ ਲਈਏ, ਵੱਡੇ ਪੱਧਰ ਦੇ ਉੱਪਰ ਨੁਕਸਾਨ ਹੋ ਸਕਦਾ ਹੈ। ਬੀਤੇ ਕੱਲ ਕਪੂਰਥਲਾ ਦੇ ਵਿੱਚ ਆਰਜ਼ੀ ਤੌਰ ਤੇ ਬਣੇ ਹੋਏ 6 ਜਿਹੜੇ ਧੁੱਸੀ ਬੰਨ ਸੀ ਉਹ ਵੀ ਟੁੱਟੇ। ਉਸ ਤੋਂ ਬਾਅਦ ਲੋਕਾਂ ਦੀਆਂ ਚਿੰਤਾਵਾਂ ਦੇ ਵਿੱਚ ਵਾਧਾ ਹੋਇਆ। ਕੁਝ ਥਾਵਾਂ ਦੇ ਉੱਪਰੋਂ ਇਹ ਵੀ ਜਾਣਕਾਰੀਆਂ ਮਿਲ ਰਹੀਆਂ ਨੇ ਕਿ ਬੰਨ ਕਈ ਥਾਵਾਂ ਦੇ ਉੱਪਰੋਂ ਬਹੁਤ ਵੱਡੇ ਪੱਧਰ ਦੇ ਉੱਪਰ ਕਮਜ਼ੋਰ ਹੋਇਆ ਪਿਆ। ਹਾਲਾਂਕਿ ਪ੍ਰਸ਼ਾਸਨ ਪੱਬਾਂ ਭਾਰ ਹੋ ਕੇ ਕੋਸ਼ਿਸ਼ਾਂ ਜ਼ਰੂਰ ਕਰ ਰਿਹਾ ਹੈ, ਪਰ ਐਸੇ ਸਮੇਂ ਦੇ ਵਿੱਚ ਬੰਨ ਦੇ ਕਮਜ਼ੋਰ ਹੋਣ ਦੀ ਸਥਿਤੀ ਜਿਹੜੀ ਹੈ ਉਸ ਦੇ ਨਾਲ ਜੂਝਣ ਦੇ ਤਰੀਕੇ ਸਲੀਕੇ ਉਸ ਤਰੀਕੇ ਦੇ ਨਾਲ ਵਾਜਬ ਸਾਬਤ ਨਹੀਂ ਹੋ ਪਾ ਰਹੇ। ਕਹਿਣ ਦਾ ਭਾਵ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਪਾਣੀ ਦੀ ਮਾਤਰਾ ਇਸ ਦਰਿਆ ਦੇ ਵਿੱਚ, ਬਿਆਸ ਦਰਿਆ ਦੇ ਵਿੱਚ ਵਧਦੀ ਜਾ ਰਹੀ ਹੈ, ਉਸ ਤਰੀਕੇ ਦੇ ਹੱਲ ਹੀਲੇ ਉਸ ਵੱਡੇ ਪੱਧਰ ਦੇ ਉੱਪਰ ਵਾਧੇ ਦਿਖਾਈ ਨਹੀਂ ਦੇ ਰਹੇ। ਹੁਣ 1,05,000 ਕਿਊਸਿਕ ਪਾਣੀ ਜਿਹੜਾ ਹੈ ਪੌਂਗ ਡੈਮ ਦੇ ਵਿੱਚੋਂ ਛੱਡਿਆ ਜਾਣਾ, ਬਿਆਸ ਦਰਿਆ ਦੇ ਵਿੱਚ ਦੀ ਹੁੰਦਾ ਹੋਇਆ ਇਹ ਵੱਖ-ਵੱਖ ਇਲਾਕਿਆਂ ਨੂੰ ਆਪਣੀ ਲਪੇਟ ਦੇ ਵਿੱਚ ਲਏਗਾ। ਜਿਸ ਤਰੀਕੇ ਸੁਲਤਾਨਪੁਰ ਦੇ ਵਿੱਚ ਕਾਲੀ ਵੇਈਂ ਜਿਹੜੀ ਹੈ ਉਹ ਵੀ ਉਫਾਨ ਦੇ ਉੱਪਰ ਚੱਲ ਰਹੀ ਹੈ, ਖਤਰੇ ਦੇ ਨਿਸ਼ਾਨ ਤੋਂ ਪਾਰ ਉਸ ਦਾ ਪਾਣੀ ਹੋਇਆ ਪਿਆ ਹੈ। ਬਹੁਤ ਸਾਰੀਆਂ ਜਾਣਕਾਰੀਆਂ ਮਿਲ ਰਹੀਆਂ ਨੇ ਕਿ ਮੁੰਡੀ ਮੋੜ ਦੇ ਨਜ਼ਦੀਕ ਇਸ ਕਾਲੀ ਵੇਈਂ ਦੀ ਵੀ ਹਾਲਤ ਜਿਹੜੀ ਹੈ ਉਹ ਖਸਤਾ ਹੈ, ਕਹਿ ਸਕਦੇ ਹਾਂ ਕਿ ਉੱਥੋਂ ਵੀ ਬੰਨ੍ਹ ਜਿਹੜਾ ਟੁੱਟਣ ਵਾਲਾ ਹੈ। ਇਸ ਕਰਕੇ ਲੋਕਾਂ ਦੇ ਵਿੱਚ, ਖਾਸ ਤੌਰ ਦੇ ਉੱਪਰ ਦੁਆਬੇ ਦੇ ਲੋਕਾਂ ਦੇ ਵਿੱਚ ਇਸ ਵਕਤ ਖਦਸ਼ਾ ਇਸ ਗੱਲ ਦਾ ਹੈ ਕਿ ਹੁਣ ਦੁਆਬੇ ਦੇ ਬਹੁਤ ਸਾਰੇ ਇਲਾਕੇ ਇਸ ਪਾਣੀ ਦੀ ਮਾਰ ਹੇਠ ਆਉਣਗੇ। ਹਾਲਾਂਕਿ ਮਾਲਵਾ ਤੇ ਮਾਝਾ ਖੇਤਰ ਪਹਿਲਾਂ ਹੀ ਪ੍ਰਭਾਵਿਤ ਹੋਏ ਪਏ ਨੇ। ਡੇਰਾ ਬਾਬਾ ਨਾਨਕ ਦੀ ਗੱਲ ਕਰ ਲਈਏ, ਅਜਨਾਲੇ ਦੀ ਗੱਲ ਕਰ ਲਈਏ, ਗੁਰਦਾਸਪੁਰ ਦੇ ਬਹੁਤ ਸਾਰੇ ਇਲਾਕੇ, ਅੰਮ੍ਰਿਤਸਰ ਅਜਨਾਲੇ ਦੇ ਇਲਾਕੇ ਲਗਾਤਾਰ ਡੁੱਬਣ ਦੀ ਜਿਸ ਤਰੀਕੇ ਸਥਿਤੀ ਉੱਥੇ ਬਣੀ ਪਈ ਹੈ, ਲੋਕਾਂ ਦੇ ਬਹੁਤ ਸਾਰੇ ਸੰਦ ਸਾਧਨ ਜਿਹੜੇ ਨੇ ਇਸ ਪਾਣੀ ਦੀ ਮਾਰ ਦੇ ਹੇਠ ਆਏ ਹੋਏ ਨੇ। ਕੋਈ ਥਾਵਾਂ ਦੇ ਉੱਪਰ ਸੁਖਦ ਖਬਰਾਂ ਜਿਹੜੀਆਂ ਨੇ ਉਹ ਵੀ ਮਿਲ ਰਹੀਆਂ ਨੇ ਕਿ ਪਾਣੀ ਦਾ ਪੱਧਰ ਘਟਿਆ ਜਾ ਰਿਹਾ, ਪਰ ਨਾਲ ਜਦੋਂ ਪੌਂਗ ਡੈਮ ਦੇ ਵਿੱਚੋਂ 1,05,000 ਕਿਊਸਿਕ ਪਾਣੀ ਬਿਆਸ ਦਰਿਆ ਦੇ ਵਿੱਚ ਛੱਡਿਆ ਜਾਣਾ ਹੈ, ਉਸ ਤੋਂ ਬਾਅਦ ਇਹ ਸਥਿਤੀਆਂ ਹੋਰ ਗੰਭੀਰ ਹੋਣਗੀਆਂ। ਇਸੇ ਤੋਂ ਅੰਦਾਜ਼ਾ ਲਾ ਕੇ ਪ੍ਰਸ਼ਾਸਨ ਦੇ ਵੱਲੋਂ ਅਪੀਲ ਜਿਹੜੀ ਹੈ ਲੋਕਾਂ ਨੂੰ ਕੀਤੀ ਗਈ ਹੈ ਕਿ ਭਾਈ ਆਪੋ ਆਪਣੇ ਤਰੀਕੇ ਸਲੀਕੇ ਉਹ ਵਰਤੇ ਜਾਣ, ਜਿਸ ਦੇ ਨਾਲ ਇੱਕ ਤਾਂ ਸੁਰੱਖਿਅਤ ਥਾਵਾਂ ਦੇ ਉੱਪਰ ਪਹੁੰਚਿਆ ਜਾਵੇ, ਆਪਣੇ ਮਾਲ ਡੰਗਰ ਨੂੰ ਇਹਨਾਂ ਨੀਵੇਂ ਇਲਾਕਿਆਂ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਆਪੱਤੀਜਨਕ ਜੇਕਰ ਸਥਿਤੀ ਬਣਦੀ ਹੈ, ਕਿਸੇ ਤਰੀਕੇ ਦੇ ਨਾਲ ਹਾਲਾਤ ਜਿਹੜੇ ਨੇ ਗੰਭੀਰ ਹੁੰਦੇ ਨੇ, ਤਾਂ ਉਸ ਨੂੰ ਸਾਂਭਣ ਸੰਭਾਲਣ ਦੇ ਵਿੱਚ ਉਸ ਤਰੀਕੇ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਨਾ ਆਉਣ। ਹੁਣ 1,05,000 ਕਿਊਸਿਕ ਜਿਹੜਾ ਪਾਣੀ ਛੱਡਿਆ ਜਾਣਾ ਹੈ, ਇਸ ਦੇ ਨਾਲ ਕਪੂਰਥਲਾ, ਹੁਸ਼ਿਆਰਪੁਰ, ਗੁਰਦਾਸਪੁਰ, ਫਿਰੋਜ਼ਪੁਰ, ਤਰਨਤਾਰਨ ਸਮੇਤ ਕਈ ਜ਼ਿਲ੍ਹੇ ਜਿਹੜੇ ਨੇ ਉਹ ਪ੍ਰਭਾਵਿਤ ਹੋਣਗੇ, ਕਿਉਂਕਿ ਬਿਆਸ ਦਰਿਆ ਦਾ ਪਾਣੀ ਜਾ ਕੇ ਹਰੀਕੇ ਹੈੱਡ ਦੇ ਵਿੱਚ ਵੀ ਮਿਲਦਾ ਹੈ ਤੇ ਹਰੀਕੇ ਹੈੱਡ ਤੋਂ ਗਾਂਹ ਹਥਾੜ ਖੇਤਰ ਦੇ ਵਿੱਚ ਛੱਡਿਆ ਜਾਣ ਵਾਲਾ ਪਾਣੀ ਜਿਹੜਾ ਉਸ ਦੇ ਨਾਲ ਵੀ 30 ਤੋਂ 35 ਪਿੰਡ ਇਸ ਵਕਤ ਪ੍ਰਭਾਵ ਦੇ ਅਧੀਨ ਨੇ, ਲੋਕ ਉੱਥੇ ਵੀ ਤਰਾਹ ਤਰਾਹ ਕਰਦੇ ਦਿਖਾਈ ਦਿੰਦੇ ਨੇ। ਵੱਖ-ਵੱਖ ਤਰੀਕੇ ਦੀਆਂ ਮਿਲਦੀਆਂ ਜਾਣਕਾਰੀਆਂ ਅਨੁਸਾਰ ਪੰਜਾਬ ਦੇ ਲਗਭਗ 1200 ਪਿੰਡ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਨੇ ਤੇ ਵੱਖ-ਵੱਖ ਤਰੀਕੇ ਦੇ ਨਾਲ ਪ੍ਰਸ਼ਾਸਨਿਕ ਕਾਰਵਾਈਆਂ ਦੇ ਬਾਰੇ ਵੀ ਤੁਹਾਡੇ ਨਾਲ ਜਾਣਕਾਰੀਆਂ ਜਿਹੜੀਆਂ ਨੇ DainikSavera ਟੀਵੀ ਦੇ ਵੱਲੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਇਸ ਵਕਤ ਪੰਜਾਬ ਦੇ ਵਿੱਚ ਬਣੇ ਹੋਏ ਹੜ੍ਹਾਂ ਦੀ ਹਾਲਤਾਂ ਤੇ ਹਾਲਾਤਾਂ ਦੇ ਬਾਰੇ ਤੁਹਾਡੇ ਮਨ ਦੇ ਵਿੱਚ ਕੀ ਵਲਵਲੇ ਨੇ, ਕੀ ਕੁਝ ਇਹਨਾਂ ਸਥਿਤੀਆਂ ਤੋਂ ਸੋਚਦੇ ਤੇ ਸਮਝਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ ਤੇ ਆਉਣ ਵਾਲੇ ਸਮੇਂ ਦੀ ਪਲ-ਪਲ ਦੀ ਅਪਡੇਟ ਇਸੇ ਤਰੀਕੇ ਤੁਹਾਡੇ ਨਾਲ DainikSavera ਟੀਵੀ ਦੇ ਉੱਪਰ ਸਾਂਝੀ ਕਰਦੇ ਜਾਵਾਂਗੇ। DainikSavera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਖਬਰ ਜੁੜੀ ਹੋਈ ਹੈ ਹੜ੍ਹਾਂ ਦੇ ਨਾਲ, ਹੜ੍ਹਾਂ ਦੀਆਂ ਹਾਲਤਾਂ ਤੇ ਹਾਲਾਤਾਂ ਦੇ ਨਾਲ ਕੀ ਕੁਝ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ ਤੇ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਇਸ ਡੈਮ ਦੇ ਵਿੱਚੋਂ 1,50,000 ਕਿਊਸਿਕ ਪਾਣੀ ਜਿਹੜਾ ਉਹ ਛੱਡਿਆ ਜਾਏਗਾ। ਲਗਾਤਾਰ ਵੱਡੇ ਪੱਧਰ ਦੇ ਉੱਪਰ ਚਰਚਾਵਾਂ ਜਿਹੜੀਆਂ ਨੇ ਹੜ੍ਹਾਂ ਨੂੰ ਲੈ ਕੇ ਤੇ ਹੜ੍ਹਾਂ ਦੀਆਂ ਬਣੀਆਂ ਹੋਈਆਂ ਸਥਿਤੀਆਂ ਨੂੰ ਲੈ ਕੇ ਚੱਲ ਰਹੀਆਂ ਨੇ। ਇਸੇ ਦੇ ਦਰਮਿਆਨ ਇਹ ਪਾਣੀ ਦੀ ਮਾਤਰਾ ਜਿਹੜੀ ਹੈ ਲਗਾਤਾਰ ਪੰਜਾਬ ਵਾਲੇ ਪਾਸੇ ਨੂੰ ਜਿਹੜੀ ਛੱਡੀ ਜਾਏਗੀ, ਉਸ ਦੇ ਨਾਲ ਪੰਜਾਬ ਦੇ ਵਿੱਚ ਹੜ੍ਹਾਂ ਦੀ ਹਾਲਤ ਜਿਹੜੀ ਆ ਹੋਰ ਗੰਭੀਰ ਹੋ ਸਕਦੀ ਹੈ। ਇਸ ਦੇ ਨਾਲ ਕਿਹੜੇ-ਕਿਹੜੇ ਜ਼ਿਲ੍ਹੇ ਪ੍ਰਭਾਵਿਤ ਹੋਣਗੇ, ਉਹ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ ਤੇ ਕਿੱਥੇ-ਕਿੱਥੇ ਕਿਹੜਾ-ਕਿਹੜਾ ਕਿਵੇਂ-ਕਿਵੇਂ ਦਾ ਅਲਰਟ ਜਿਹੜਾ ਉਹ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤਾ ਗਿਆ, ਇਹ ਸਾਰੀਆਂ ਜਾਣਕਾਰੀਆਂ ਸਟੀਕਤਾ ਦੇ ਨਾਲ ਇਸ ਵਿਸ਼ੇਸ਼ ਰਿਪੋਰਟ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਪੌਂਗ ਡੈਮ ਦੇ ਵਿੱਚੋਂ ਛੱਡਿਆ ਜਾਣ ਵਾਲਾ ਪਾਣੀ ਬਿਆਸ ਦਰਿਆ ਦੇ ਵਿੱਚ ਆਉਂਦਾ ਹੈ। ਬਿਆਸ ਦਰਿਆ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਖਤਰਾ ਇਸ ਵਕਤ ਲਗਾਤਾਰ ਵੱਡਾ ਮੰਡਰਾ ਰਿਹਾ ਹੈ। ਕੁਝ ਸਮਾਂ ਪਹਿਲਾਂ ਤੁਹਾਡੇ ਨਾਲ DainikSavera ਟੀਵੀ ਦੇ ਵੱਲੋਂ ਸਾਂਝੀ ਕੀਤੀ ਗਈ ਖਬਰ ਦੇ ਵਿੱਚ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਕਿ ਕਪੂਰਥਲਾ ਦੇ ਡੀਸੀ ਸਾਹਿਬਾਨ ਜਿਹੜੇ ਨੇ, ਉਹਨਾਂ ਦੇ ਵੱਲੋਂ ਨੀਵੇਂ ਇਲਾਕੇ ਦੇ ਵਿੱਚ ਰਹਿੰਦੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਭਾਈ ਆਪੋ ਆਪਣਾ ਜ਼ਰੂਰੀ ਸਮਾਨ ਜਿਹੜਾ ਉਹ ਸਮੇਟ ਕੇ ਉੱਚੇ ਇਲਾਕਿਆਂ ਦੇ ਵਿੱਚ ਆਇਆ ਜਾਵੇ ਜਾਂ ਫਿਰ ਸੁਰੱਖਿਅਤ ਥਾਵਾਂ ਦੇ ਉੱਪਰ ਪਹੁੰਚਿਆ ਜਾਵੇ। ਇਸੇ ਤਰੀਕੇ ਦੇ ਨਾਲ ਹੁਸ਼ਿਆਰਪੁਰ ਦੇ ਵਿੱਚ ਵੀ ਅਪੀਲ ਜਿਹੜੀ ਆ ਲੋਕਾਂ ਨੂੰ ਕੀਤੀ ਗਈ ਹੈ ਤੇ ਨਾਲ ਲੱਗਦੇ ਇਲਾਕੇ ਜਿਹੜੇ ਕਿ ਵੱਧ ਪ੍ਰਭਾਵਿਤ ਹੋ ਵੀ ਚੁੱਕੇ ਨੇ ਜਾਂ ਫਿਰ ਹੋ ਸਕਦੇ ਨੇ, ਇਹ ਸਾਰੀਆਂ ਦੋਵੇਂ ਸਥਿਤੀਆਂ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹਰੇਕ ਉਸ ਵਿਅਕਤੀ ਦੀ ਜਾਨੀ ਤੇ ਮਾਲੀ ਸੁਰੱਖਿਆ ਜਿਹੜੀ ਹੈ ਯਕੀਨੀ ਬਣਾਈ ਜਾਵੇ। ਹੁਣ 1,05,000 ਕਿਊਸਿਕ ਪਾਣੀ ਪੌਂਗ ਡੈਮ ਦੇ ਵਿੱਚੋਂ ਲਗਾਤਾਰਤਾ ਦੇ ਵਿੱਚ ਜਦੋਂ ਬਿਆਸ ਦਰਿਆ ਦੇ ਵਿੱਚ ਆਏਗਾ ਤਾਂ ਬਿਆਸ ਦਰਿਆ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ, ਹੁਸ਼ਿਆਰਪੁਰ ਦੀ ਗੱਲ ਕਰ ਲਈਏ, ਕਪੂਰਥਲੇ ਦੀ ਗੱਲ ਕਰ ਲਈਏ ਜਾਂ ਫਿਰ ਗੱਲ ਗੁਰਦਾਸਪੁਰ ਦੀ ਜਾਂ ਫਿਰ ਅੱਗੇ ਜਿਹੜੇ ਇਲਾਕੇ ਪੈਂਦੇ ਨੇ ਇਹਨਾਂ ਦੀ ਗੱਲ ਕਰ ਲਈਏ, ਵੱਡੇ ਪੱਧਰ ਦੇ ਉੱਪਰ ਨੁਕਸਾਨ ਹੋ ਸਕਦਾ ਹੈ। ਬੀਤੇ ਕੱਲ ਕਪੂਰਥਲਾ ਦੇ ਵਿੱਚ ਆਰਜ਼ੀ ਤੌਰ ਤੇ ਬਣੇ ਹੋਏ 6 ਜਿਹੜੇ ਧੁੱਸੀ ਬੰਨ ਸੀ ਉਹ ਵੀ ਟੁੱਟੇ। ਉਸ ਤੋਂ ਬਾਅਦ ਲੋਕਾਂ ਦੀਆਂ ਚਿੰਤਾਵਾਂ ਦੇ ਵਿੱਚ ਵਾਧਾ ਹੋਇਆ। ਕੁਝ ਥਾਵਾਂ ਦੇ ਉੱਪਰੋਂ ਇਹ ਵੀ ਜਾਣਕਾਰੀਆਂ ਮਿਲ ਰਹੀਆਂ ਨੇ ਕਿ ਬੰਨ ਕਈ ਥਾਵਾਂ ਦੇ ਉੱਪਰੋਂ ਬਹੁਤ ਵੱਡੇ ਪੱਧਰ ਦੇ ਉੱਪਰ ਕਮਜ਼ੋਰ ਹੋਇਆ ਪਿਆ। ਹਾਲਾਂਕਿ ਪ੍ਰਸ਼ਾਸਨ ਪੱਬਾਂ ਭਾਰ ਹੋ ਕੇ ਕੋਸ਼ਿਸ਼ਾਂ ਜ਼ਰੂਰ ਕਰ ਰਿਹਾ ਹੈ, ਪਰ ਐਸੇ ਸਮੇਂ ਦੇ ਵਿੱਚ ਬੰਨ ਦੇ ਕਮਜ਼ੋਰ ਹੋਣ ਦੀ ਸਥਿਤੀ ਜਿਹੜੀ ਆ ਉਸ ਦੇ ਨਾਲ ਜੂਝਣ ਦੇ ਤਰੀਕੇ ਸਲੀਕੇ ਉਸ ਤਰੀਕੇ ਦੇ ਨਾਲ ਵਾਜਬ ਸਾਬਤ ਨਹੀਂ ਹੋ ਪਾ ਰਹੇ। ਕਹਿਣ ਦਾ ਭਾਵ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਪਾਣੀ ਦੀ ਮਾਤਰਾ ਇਸ ਦਰਿਆ ਦੇ ਵਿੱਚ, ਬਿਆਸ ਦਰਿਆ ਦੇ ਵਿੱਚ ਵਧਦੀ ਜਾ ਰਹੀ ਹੈ, ਉਸ ਤਰੀਕੇ ਦੇ ਹੱਲ ਹੀਲੇ ਉਸ ਵੱਡੇ ਪੱਧਰ ਦੇ ਉੱਪਰ ਵਾਧੇ ਦਿਖਾਈ ਨਹੀਂ ਦੇ ਰਹੇ। ਹੁਣ 1,05,000 ਕਿਊਸਿਕ ਪਾਣੀ ਜਿਹੜਾ ਹੈ ਪੌਂਗ ਡੈਮ ਦੇ ਵਿੱਚੋਂ ਛੱਡਿਆ ਜਾਣਾ, ਬਿਆਸ ਦਰਿਆ ਦੇ ਵਿੱਚ ਦੀ ਹੁੰਦਾ ਹੋਇਆ ਇਹ ਵੱਖ-ਵੱਖ ਇਲਾਕਿਆਂ ਨੂੰ ਆਪਣੀ ਲਪੇਟ ਦੇ ਵਿੱਚ ਲਏਗਾ। ਜਿਸ ਤਰੀਕੇ ਸੁਲਤਾਨਪੁਰ ਦੇ ਵਿੱਚ ਕਾਲੀ ਵੇਈਂ ਜਿਹੜੀ ਹੈ ਉਹ ਵੀ ਉਫਾਨ ਦੇ ਉੱਪਰ ਚੱਲ ਰਹੀ ਹੈ, ਖਤਰੇ ਦੇ ਨਿਸ਼ਾਨ ਤੋਂ ਪਾਰ ਉਸ ਦਾ ਪਾਣੀ ਹੋਇਆ ਪਿਆ। ਬਹੁਤ ਸਾਰੀਆਂ ਜਾਣਕਾਰੀਆਂ ਮਿਲ ਰਹੀਆਂ ਨੇ ਕਿ ਮੁੰਡੀ ਮੋੜ ਦੇ ਨਜ਼ਦੀਕ ਇਸ ਕਾਲੀ ਵੇਈਂ ਦੀ ਵੀ ਹਾਲਤ ਜਿਹੜੀ ਹੈ ਉਹ ਖਸਤਾ ਹੈ। ਕਹਿ ਸਕਦੇ ਹਾਂ ਕਿ ਉੱਥੋਂ ਵੀ ਬੰਨ ਜਿਹੜਾ ਟੁੱਟਣ ਵਾਲਾ ਹੈ। ਇਸ ਕਰਕੇ ਲੋਕਾਂ ਦੇ ਵਿੱਚ, ਖਾਸ ਤੌਰ ਦੇ ਉੱਪਰ ਦੁਆਬੇ ਦੇ ਲੋਕਾਂ ਦੇ ਵਿੱਚ ਇਸ ਵਕਤ ਖਦਸ਼ਾ ਇਸ ਗੱਲ ਦਾ ਹੈ ਕਿ ਹੁਣ ਦੁਆਬੇ ਦੇ ਬਹੁਤ ਸਾਰੇ ਇਲਾਕੇ ਇਸ ਪਾਣੀ ਦੀ ਮਾਰ ਹੇਠ ਆਉਣਗੇ। ਹਾਲਾਂਕਿ ਮਾਲਵਾ ਤੇ ਮਾਝਾ ਖੇਤਰ ਪਹਿਲਾਂ ਹੀ ਪ੍ਰਭਾਵਿਤ ਹੋਏ ਪਏ ਨੇ। ਡੇਰਾ ਬਾਬਾ ਨਾਨਕ ਦੀ ਗੱਲ ਕਰ ਲਈਏ, ਅਜਨਾਲੇ ਦੀ ਗੱਲ ਕਰ ਲਈਏ, ਗੁਰਦਾਸਪੁਰ ਦੇ ਬਹੁਤ ਸਾਰੇ ਇਲਾਕੇ, ਅੰਮ੍ਰਿਤਸਰ ਅਜਨਾਲੇ ਦੇ ਇਲਾਕੇ ਲਗਾਤਾਰ ਡੁੱਬਣ ਦੀ ਜਿਸ ਤਰੀਕੇ ਸਥਿਤੀ ਉੱਥੇ ਬਣੀ ਪਈ ਹੈ, ਲੋਕਾਂ ਦੇ ਬਹੁਤ ਸਾਰੇ ਸੰਦ ਸਾਧਨ ਜਿਹੜੇ ਨੇ ਇਸ ਪਾਣੀ ਦੀ ਮਾਰ ਦੇ ਹੇਠ ਆਏ ਹੋਏ ਨੇ। ਕੋਈ ਥਾਵਾਂ ਦੇ ਉੱਪਰ ਸੁਖਦ ਖਬਰਾਂ ਜਿਹੜੀਆਂ ਨੇ ਉਹ ਵੀ ਮਿਲ ਰਹੀਆਂ ਨੇ ਕਿ ਪਾਣੀ ਦਾ ਪੱਧਰ ਘਟਿਆ ਜਾ ਰਿਹਾ, ਪਰ ਨਾਲ ਜਦੋਂ ਪੌਂਗ ਡੈਮ ਦੇ ਵਿੱਚੋਂ 1,05,000 ਕਿਊਸਿਕ ਪਾਣੀ ਬਿਆਸ ਦਰਿਆ ਦੇ ਵਿੱਚ ਛੱਡਿਆ ਜਾਣਾ ਹੈ, ਉਸ ਤੋਂ ਬਾਅਦ ਇਹ ਸਥਿਤੀਆਂ ਹੋਰ ਗੰਭੀਰ ਹੋਣਗੀਆਂ।
ਇਸੇ ਤੋਂ ਅੰਦਾਜ਼ਾ ਲਾ ਕੇ ਪ੍ਰਸ਼ਾਸਨ ਦੇ ਵੱਲੋਂ ਅਪੀਲ ਜਿਹੜੀ ਹੈ ਲੋਕਾਂ ਨੂੰ ਕੀਤੀ ਗਈ ਹੈ ਕਿ ਭਾਈ ਆਪੋ ਆਪਣੇ ਤਰੀਕੇ ਸਲੀਕੇ ਉਹ ਵਰਤੇ ਜਾਣ, ਜਿਸ ਦੇ ਨਾਲ ਇੱਕ ਤਾਂ ਸੁਰੱਖਿਅਤ ਥਾਵਾਂ ਦੇ ਉੱਪਰ ਪਹੁੰਚਿਆ ਜਾਵੇ, ਆਪਣੇ ਮਾਲ ਡੰਗਰ ਨੂੰ ਇਹਨਾਂ ਨੀਵੇਂ ਇਲਾਕਿਆਂ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਆਪੱਤੀਜਨਕ ਜੇਕਰ ਸਥਿਤੀ ਬਣਦੀ ਹੈ, ਕਿਸੇ ਤਰੀਕੇ ਦੇ ਨਾਲ ਹਾਲਾਤ ਜਿਹੜੇ ਨੇ ਗੰਭੀਰ ਹੁੰਦੇ ਨੇ, ਤਾਂ ਉਸ ਨੂੰ ਸਾਂਭਣ ਸੰਭਾਲਣ ਦੇ ਵਿੱਚ ਉਸ ਤਰੀਕੇ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਨਾ ਆਉਣ। ਹੁਣ 105000 ਕਿਊਸਿਕ ਜਿਹੜਾ ਪਾਣੀ ਛੱਡਿਆ ਜਾਣਾ ਹੈ, ਇਸ ਦੇ ਨਾਲ ਕਪੂਰਥਲਾ, ਹੁਸ਼ਿਆਰਪੁਰ, ਗੁਰਦਾਸਪੁਰ, ਫਿਰੋਜ਼ਪੁਰ, ਤਰਨਤਾਰਨ ਸਮੇਤ ਕਈ ਜ਼ਿਲ੍ਹੇ ਜਿਹੜੇ ਨੇ ਉਹ ਪ੍ਰਭਾਵਿਤ ਹੋਣਗੇ, ਕਿਉਂਕਿ ਬਿਆਸ ਦਰਿਆ ਦਾ ਪਾਣੀ ਜਾ ਕੇ ਹਰੀਕੇ ਹੈੱਡ ਦੇ ਵਿੱਚ ਵੀ ਮਿਲਦਾ ਹੈ ਤੇ ਹਰੀਕੇ ਹੈੱਡ ਤੋਂ ਗਾਂਹ ਹਥਾੜ ਖੇਤਰ ਦੇ ਵਿੱਚ ਛੱਡਿਆ ਜਾਣ ਵਾਲਾ ਪਾਣੀ ਜਿਹੜਾ ਉਸ ਦੇ ਨਾਲ ਵੀ 30 ਤੋਂ 35 ਪਿੰਡ ਇਸ ਵਕਤ ਪ੍ਰਭਾਵ ਦੇ ਅਧੀਨ ਨੇ, ਲੋਕ ਉੱਥੇ ਵੀ ਤਰਾਹ ਤਰਾਹ ਕਰਦੇ ਦਿਖਾਈ ਦਿੰਦੇ ਨੇ। ਵੱਖ-ਵੱਖ ਤਰੀਕੇ ਦੀਆਂ ਮਿਲਦੀਆਂ ਜਾਣਕਾਰੀਆਂ ਅਨੁਸਾਰ ਪੰਜਾਬ ਦੇ ਲਗਭਗ 1200 ਪਿੰਡ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਨੇ ਤੇ ਵੱਖ-ਵੱਖ ਤਰੀਕੇ ਦੇ ਨਾਲ ਪ੍ਰਸ਼ਾਸਨਿਕ ਕਾਰਵਾਈਆਂ ਦੇ ਬਾਰੇ ਵੀ ਤੁਹਾਡੇ ਨਾਲ ਜਾਣਕਾਰੀਆਂ ਜਿਹੜੀਆਂ ਨੇ DainikSavera ਟੀਵੀ ਦੇ ਵੱਲੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਇਸ ਵਕਤ ਪੰਜਾਬ ਦੇ ਵਿੱਚ ਬਣੇ ਹੋਏ ਹੜ੍ਹਾਂ ਦੀ ਹਾਲਤਾਂ ਤੇ ਹਾਲਾਤਾਂ ਦੇ ਬਾਰੇ ਤੁਹਾਡੇ ਮਨ ਦੇ ਵਿੱਚ ਕੀ ਵਲਵਲੇ ਨੇ, ਕੀ ਕੁਝ ਇਹਨਾਂ ਸਥਿਤੀਆਂ ਤੋਂ ਸੋਚਦੇ ਤੇ ਸਮਝਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ ਤੇ ਆਉਣ ਵਾਲੇ ਸਮੇਂ ਦੀ ਪਲ-ਪਲ ਦੀ ਅਪਡੇਟ ਇਸੇ ਤਰੀਕੇ ਤੁਹਾਡੇ ਨਾਲ DainikSavera ਟੀਵੀ ਦੇ ਉੱਪਰ ਸਾਂਝੀ ਕਰਦੇ ਜਾਵਾਂਗੇ।